ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਜੀ ਸਭ ਦੇ ਘਰ ਪਰਿਵਾਰ ਠੀਕ ਹੋਣਗੇ। ਲੋ ਜੀ, ਅੱਜ ਆਪਾਂ ਰਾਣੀਆਂ ਮੰਡੀ, ਅਨਾਜ ਮੰਡੀ ਕਹਿੰਦੇ ਜਿਹਨੂੰ, ਉੱਥੇ ਬੈਠੇ ਆ ਤੇ ਪਿੱਛੇ ਤੁਸੀਂ ਵੇਖ ਸਕਦੇ ਹੋ ਝੋਨਾ ਪਿਆ, ਇੱਧਰ ਵੀ ਢੇਰੀਆਂ ਪਈਆਂ ਕਿਉਂਕਿ ਮੌਸਮ ਖਰਾਬ ਸੀਗਾ। ਇਹ ਢੇਰੀਆਂ ਆਪਣੇ ਸੇਠ ਜੀ ਦੀ ਹੁਣਾਂ ਦੀਆਂ ਵਾ, ਕਿਉਂਕਿ ਇਹ ਮਾਲ ਪਿੰਡਾਂ ਚੋਂ ਹੁਣ ਮੌਕੇ ਤੇ ਲੈ ਰਹੇ ਨੇ। ਤੇ ਅੱਜ ਆਪਾਂ ਗੱਲ ਕਰਨੀ ਆ ਮੁੱਛਲ ਬਾਰੇ, ਇੱਕ ਇਸ ਸਾਲ ਬਾਰੇ ਤੇ ਇੱਕ ਇਹ ਤੋਂ ਪਿਛਲੇ ਸਾਲ ਬਾਰੇ। ਦੋ ਹਜ਼ਾਰ ਪੱਚੀ ਚੱਲੀ ਜਾਂਦਾ, ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਦੋਨਾਂ ਦੀ ਗੱਲ ਕਰਾਂਗੇ ਮੁੱਛਲ ਦੀਆਂ। ਤੇ ਇੱਕ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਡੀ ਪਿੱਛੇ ਜਿਹੇ ਇੱਕ ਵੀਡੀਓ ਅਸੀਂ ਮੁੱਛਲ ਦੇ ਤੇ ਠੇਕੇ ਬਾਰੇ ਕੀਤੀ ਸੀ, ਉਹ ਵੀਡੀਓ ਨੂੰ ਬਹੁਤ ਵਧੀਆ ਪਿਆਰ ਮਿਲਿਆ ਸਾਰਿਆਂ ਵੱਲੋਂ, ਧੰਨਵਾਦ ਉਹਦਾ। ਤੇ ਕੁਛ ਵਿੱਚੋਂ ਦਾ ਉਹਦੇ 'ਚ ਕਮੈਂਟ ਸੀਗਾ ਵੀ ਇੰਨਾ ਠੇਕਾ ਵੀ ਲਿਮਟਾਂ ਨਹੀਂ ਪੂਰੀਆਂ ਹੁੰਦੀਆਂ, ਬਾਈਆਂ ਨੇ ਕੀਤੇ ਸੀਗੇ, ਪਰ ਉਹ ਅਸੀਂ ਇੱਕ ਵੀਡੀਓ ਹੋਰ ਬਣਾਵਾਂਗੇ, ਤੁਹਾਨੂੰ ਸਾਰਾ ਖਰਚਾ ਦੱਸਾਂਗੇ ਵੀ ਕੀ ਕਮਾਈ ਹੈ, ਵੀ ਮੁੱਛਲ ਤਾਰ ਦਿੰਦੀ ਹੈ ਤੇ ਜਾਂ ਫਿਰ ਵਾੜ ਦਿੰਦੀ ਹੈ, ਦੋ ਹੀ ਗੱਲਾਂ ਕਰਦੀ ਹੈ। ਤੇ ਜਦੋਂ ਬਚਦੇ ਆ ਤੇ ਫਿਰ ਚੰਗੇ ਬਚ ਜਾਂਦੇ ਆ। ਤੇ ਜਿਹੜੀ ਮੁੱਛਲ ਦੀ ਖੇਤੀ ਹੈ ਜੀ, ਇਹ ਹੈਗੀ ਪੱਕੀ ਖੇਤੀ, ਬਹੁਤ ਘੱਟ ਚਾਂਸ ਹੁੰਦਾ ਵੀ ਰੇਟ ਡਾਊਨ ਦਾ, ਤੇ ਨਹੀਂ ਤੇ ਠੀਕ, ਯਾਨੀ ਕਿ ਨਾ ਮਤਲਬ ਵੀ ਠੇਕੇ ਤੇ ਲੈਣ ਵਾਲਿਆਂ ਨੂੰ ਨੁਕਸਾਨ ਹੁੰਦਾ ਤੇ ਨਾ ਹੀ ਫਾਇਦਾ, ਵੀ ਠੀਕ ਬਚਤ ਜੀ ਰਹਿ ਵੀ ਜਾਂਦੀ ਹੈ ਲਗਭਗ, ਆਪਾਂ ਇਹ ਨਹੀਂ ਕਹਿ ਸਕਦੇ ਵੀ ਜਮਾਂ ਹੀ ਨੁਕਸਾਨ ਹੋ ਜਾਂਦਾ। ਤੇ ਹੁਣ ਆਪਾਂ ਅੱਜ ਗੱਲ ਕਰਦੇ ਹਾਂ ਜੀ, ਸਾਡੇ ਨਾਲ ਬੈਠੇ ਨੇ ਤੇਜ ਰਾਮ ਜੀ ਸੇਠ ਜੀ, ਮੰਡੀ 'ਚ ਇਹਨਾਂ ਦੀ ਆੜਤ ਹੈ। ਹੋਰ ਜੀ ਸੇਠ ਜੀ, ਕੀ ਹਾਲ ਚਾਲ ਜੀ?
ਵਧੀਆ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵਧੀਆ ਵਧੀਆ।
ਤੇ ਸੇਠ ਜੀ ਐਂ ਦੱਸੋ ਜੀ, ਆਪਣੇ ਜਿਹੜਾ ਹੁਣ ਮੌਕੇ ਦਾ ਰੇਟ ਅੱਜ ਪੱਚੀ ਫਰਵਰੀ ਦੋ ਹਜ਼ਾਰ ਪੱਚੀ ਫਰਵਰੀ ਦੋ ਹਜ਼ਾਰ ਪੱਚੀ, ਦੂਸਰਾ ਮਹੀਨਾ ਜੀ, ਤੇ ਕੀ ਰੇਟ ਰੂਟ ਹੁਣ ਅੱਜ ਦੀ ਕੰਡੀਸ਼ਨ ਕੀ ਹੈ ਮੁੱਛਲ ਦੀ?
ਹਾਂਜੀ। ਅੱਜ ਦੀ ਰੇਟ ਵੈਸੇ ਤਾਂ ਹੈਗੇ ਜੀ ਬੱਤੀ ਸੌ ਤੋਂ ਲੈ ਕੇ
ਥੋੜਾ ਜਿਹਾ ਕੈਮਰੇ ਵੱਲ ਨੂੰ ਵੇਖ। ਬੱਤੀ ਸੌ ਤੋਂ ਲੈ ਕੇ
ਸਾਢੇ ਬੱਤੀ ਸੌ ਤੱਕ ਵਿਕਦੀ ਪਈ ਹੈ ਜੀ। ਠੀਕ ਹੈ ਜੀ। ਪਿੱਛੇ ਜੀ ਦੋ ਤਿੰਨ ਦਿਨਾਂ 'ਚ ਥੋੜ੍ਹਾ ਆਈ ਸੀ ਤੇਤੀ ਸੌ ਰੁਪਏ, ਫਿਰ ਡਾਊਨ ਹੋਣ ਕਰਕੇ ਆਹੀ ਰੇਟ ਚੱਲ ਪਏ ਹੈ।
ਤੇ ਜਿਹੜਾ ਮੰਨ ਲਓ ਵੀ ਇੱਕ ਐਂ ਦੱਸੋ ਤੇਤੀ ਸੌ ਰੁਪਈਏ ਦਾ ਰੇਟ ਆ ਜਾਂਦਾ ਹੈ, ਇਹ ਮੰਨ ਲਓ ਵੀ ਜਾਂ ਸੈਲਰਾਂ 'ਚ ਕੋਈ ਮਾਲ ਮੂਲ ਕਿਸੇ ਕੋਲ ਘੱਟ ਜਾਂਦਾ, ਉਹ ਥੋੜਾ ਤੇਜ਼ੀ ਜਾਂ ਲਾ ਕੇ ਉਹ ਹੀ ਹਨਾ।
ਹੂੰ। ਹਾਂ, ਉਹ ਕਹਿ ਸਕਦੇ ਹੋ ਤੁਸੀਂ ਗੱਲ ਹੈ। ਹਾਂਜੀ ਹਾਂਜੀ, ਕਿਉਂਕਿ ਚਾਵਲ ਚੂਵਲ ਦਾ ਰੇਟ ਨਹੀਂ ਵਧਿਆ ਐਤਕੀ। ਗੱਲ ਇਹ ਕਿ
ਚੌਲਾਂ ਦਾ ਰੇਟ ਵੀ ਸਾਡੇ ਮੰਨ ਲਓ ਵੇਖਣ ਵਾਲੇ ਨੂੰ ਦੱਸ ਦਿਓ ਵੀ ਚੌਲਾਂ ਦਾ ਰੇਟ ਕੀ ਹੈ।
ਚੌਲ ਦਾ ਚਾਵਲ ਦਾ ਰੇਟ ਹੈਗਾ ਜੀ ਹੁਣ ਤਾਂ ਮੌਕੇ 'ਤੇ ਹੈਗਾ ਜੀ ਅਠਵੰਜਾ ਸੌ ਤੋਂ ਲੈ ਕੇ ਉਣਾਹਠ ਉਣਾਹਠ ਸੌ ਤੱਕ। ਠੀਕ ਹੈ ਜੀ।
ਠੀਕ ਹੈ ਜੀ,
ਅਤੇ ਪਿੱਛੇ ਜੀ ਹੈਗਾ ਸੀ ਇਕਾਹਠ ਸੌ ਰੁਪਏ ਵਿਕ ਗਿਆ ਸੀ ਚਾਵਲ, ਫਿਰ ਡਾਊਨ ਆਇਆ ਹੁਣ ਚਾਵਲ। ਠੀਕ ਹੈ ਜੀ।
ਠੀਕ
ਐਤਕੀ ਇੰਨਾ ਤੇਜ਼ੀ ਤੂਜੀ ਦੇ ਅਸਾਰ ਨਹੀਂ ਹੈਗੇ। ਅਤੇ ਜਿਹੜੀ ਤੁਸੀਂ ਗੱਲ ਕਹੀ ਵੀ ਮੁੱਛਲ ਤੇਤੀ ਸੌ ਰੁਪਏ ਹੋ ਗਈ ਹੈ, ਮੰਨ ਲਓ ਕਿਸੇ ਸੈਲਰ ਕੋਲੇ ਕੋਈ ਸੌਦਾ ਅੱਗੇ ਭੁਗਤਾਣਾ ਹੈ ਅਤੇ ਅਗਲਾ ਸੈਲਰ ਕਈ ਵਾਰ ਪੰਜਾਹ ਕੁ ਰੁਪਏ ਉੱਤੇ ਲੈ ਲੈ ਲੈਂਦਾ ਗੱਲ ਇਹ ਵੀ ਅਗਲਾ ਕਹਿੰਦਾ ਵੀ ਮੈਂ ਸੌ ਸੌਦਾ ਅੱਗੇ ਭੁ ਭੁਗਤਾਣਾ ਹੈ ਜੀ।
ਵਿੱਚ ਭੁਗਤਾਉਣਾ ਵੀ ਸੈਲਰ ਵੀ ਨਾਲੇ ਚੱਲਦਾ ਰਹਿ ਜਾਊਗਾ।
ਹਾਂ ਹਾਂ, ਚੱਲਦਾ ਰਹਿ ਜਾਊਗਾ। ਹਾਂਜੀ।
ਤੇ ਇੱਕ ਸੇਠ ਜੀ ਮੈਨੂੰ ਐ ਦੱਸੋ ਵੀ ਜਦੋਂ ਜਿਹੜੇ ਹੁਣ ਮੰਨ ਲਓ ਵੀ ਅੱਜ ਦੂਸਰੇ ਮਹੀਨੇ 'ਚ ਮਾਲ ਆ ਰਹੇ ਆ, ਇਹ ਕੰਪੈਨ ਵਾਲੇ ਆ, ਹੜੰਬੇ ਵਾਲੇ ਆ, ਕਿਹੜੇ ਆ ਮਾਲ?
ਦੋਨੇ ਹੀ ਕਹਿ ਸਕਦੇ ਹਾਂ ਜੀ। ਗੱਲ ਇਹ ਹੈ, ਇਹ ਤਾਂ ਜ਼ਿਮੀਂਦਾਰ 'ਤੇ ਡਿਪੈਂਡ ਕਰਦਾ ਵੀ ਜ਼ਿਮੀਂਦਾਰ ਰੱਖਦਾ ਕਿਵੇਂ ਉਹਨੂੰ।
ਠੀਕ ਹੈ ਜੀ,
ਕੰਪੈਨ ਵਾਲਾ ਮਾਲ ਵੀ ਵਧੀਆ ਰੱਖਿਆ ਜਾ ਸਕਦਾ ਜੇ ਜ਼ਿਮੀਂਦਾਰ ਵੀ ਅਗਲਾ ਕੇਅਰ ਪੂਰੀ ਕਰੇ ਤਾਂ, ਠੀਕ ਹੈ। ਹੜੰਬੇ ਵਾਲਾ ਮਾਲ ਤਾਂ ਵਧੀਆ ਹੁੰਦਾ ਹੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਦੋਨਾਂ ਤਰ੍ਹਾਂ ਦੇ ਮਾਲ ਹੁੰਦੇ ਆ, ਬਸ ਇਹ ਤਾਂ ਜ਼ਿਮੀਂਦਾਰ 'ਤੇ ਡਿਪੈਂਡ ਕਰਦਾ ਜੀ ਬਸ।
ਤੇ ਜਿਹੜਾ ਮੰਨ ਲਓ ਵੀ ਹੁਣ ਬੱਤੀ ਸੌ ਦੇ ਘਰਾਂ 'ਚ ਸਾਢੇ ਬੱਤੀ ਸੌ ਜੋ ਵੀ ਰੇਟ ਹੈਗਾ ਮੁੱਛਲ ਦਾ,
ਹੂੰ ਹਾਂਜੀ।
ਰੋਜ਼ ਦੀ ਰੋਜ਼ ਜ਼ਿਮੀਂਦਾਰ ਫਿਰ ਹੁਣ ਮੰਨ ਲਓ ਵੀ ਕਈ ਵਾਰੀ ਕਹਿੰਦਾ ਯਾਰ ਰੇਟ ਵਧਿਆ ਨੀ ਗਾ, ਤੇ ਜੇ ਮਾਲ ਭਾਫਿਆ ਜਾਵੇ ਤੇ ਫੇਰ ਕੀ ਕੰਡੀਸ਼ਨ ਬਣਦੀ ਹੈ ਉਸ ਮਾਲ ਦੀ?
ਕੰਡੀਸ਼ਨ ਮਾਲ ਦੇ ਹਿਸਾਬ ਨਾਲ ਹੈ ਜੀ। ਠੀਕ ਹੈ ਜੀ, ਮਾਲ ਜੇ ਵਧੀਆ ਹੋਊਗਾ ਤਾਂ ਵਧੀਆ ਰੇਟ ਲੱਗੂਗਾ, ਠੀਕ ਹੈ। ਮਾਲ ਖਰਾਬ ਹੋ ਗਿਆ ਤਾਂ ਖਰਾਬ ਰੇਟ, ਘੱਟ ਰੇਟ ਹੈ ਜੀ। ਠੀਕ ਹੈ ਜੀ।
ਠੀਕ
ਹਾਂ, ਉਹ ਤਾਂ ਜ਼ਿਮੀਂਦਾਰ 'ਤੇ ਡਿਪੈਂਡ ਕਰਦਾ ਜੀ।
ਠੀਕ
ਜ਼ਿਮੀਂਦਾਰ ਹੁਣ ਮੇਰੀ ਗੱਲ ਸੁਣੋ, ਜ਼ਿਮੀਂਦਾਰ ਕੁਛ ਜ਼ਿਮੀਂਦਾਰ ਮਾਲ ਵਧੀਆ ਰੱਖ ਵੀ ਲੈਂਦੇ ਆ, ਠੀਕ ਹੈ ਜੀ, ਕਈਆਂ ਤੋਂ ਲੱਗ ਜਾਂਦਾ, ਠੀਕ ਹੈ ਜੀ।
ਹੂੰ
ਉਹ ਤਾਂ ਹੁਣ ਜਿਵੇਂ ਦਾ ਮਾਲ ਹੈ ਜੀ, ਉਵੇਂ ਦਾ ਰੇਟ ਹੈ।
ਉਵੇਂ ਦਾ ਰੇਟ ਹੈ, ਸਹੀ ਹੈ।
ਹਾਂਜੀ ਹਾਂਜੀ, ਬਸ।
ਇੱਕ ਮੈਂ ਕਹਿੰਦਾ ਜੀ ਆ ਮਾੜਾ ਜਿਹਾ ਸ਼ੈੱਡ ਥੱਲੇ ਮਾਲ ਵਿਖਾ ਦਿਓ ਜੀ, ਇੱਧਰ ਨੂੰ ਕੈਮਰਾ ਘੁਮਾ ਕੇ ਵੀ ਆਹ ਢੇਰੀਆਂ ਪਈਆਂ।
ਹਾਂਜੀ,
ਤੇ ਕੁਛ ਸਾਡੇ ਏਰੀਏ 'ਚ ਜੀ ਇੱਕ ਚਲੋ ਗੱਲ ਥੋੜ੍ਹੀ ਜਿਹੀ ਹਟ ਕੇ ਕਰਦੇ ਆ ਵੀ ਚੋਰੀ ਚੂਰੀ ਵਾਲੇ ਨਾ ਇੱਥੇ ਮੰਨ ਲਓ ਵੀ ਸੇਠਾਂ ਦੀਆਂ ਬੋਰੀਆਂ ਪਈਆਂ ਹੁੰਦੀਆਂ ਤੇ ਰਾਤ ਬਰਾਤੇ ਪਤੰਦਰਾਂ ਦਾ ਪਤਾ ਨਹੀਂ ਲੱਗਦਾ, ਦੋ ਦੋ ਚੌਂਕੀਦਾਰ ਵੀ ਰੱਖੇ ਹੁੰਦੇ ਆ ਤੇ ਕੰਜਰ ਦੇ ਜਿਹੜੇ ਆ ਚਿੱਟੇ ਗੋਲੀਆਂ ਵਾਲੇ ਹੈਗੇ ਆ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਦੋਂ ਸਵੇਰੇ ਜਦੋਂ ਗਿਣਤੀ ਮਾਰਦੇ ਉਦੋਂ ਹੀ ਪਤਾ ਲੱਗਦਾ ਵੀ ਇੰਨੀਆਂ ਬੋਰੀਆਂ ਘੱਟ ਗਈਆਂ, ਇੱਕ ਘੱਟ ਗਈ, ਚਾਰ ਘੱਟ ਗਈਆਂ। ਇਹ ਬਹੁਤ ਇੱਥੇ ਨਾ ਦਿੱਕਤ ਹੈਗੀ ਹੈ।
ਹੈਗੀ ਹੈ ਜੀ,
ਆਪਣੇ ਕੀ ਹੈ, ਮੇਰੇ ਹਿਸਾਬ ਨਾਲ ਹਰ ਥਾਂ ਹੀ ਦਿੱਕਤ ਹੈਗੀ ਆ।
ਹੈਗੀ ਹੈਗੀ
ਤੇ ਸੇਠ ਜੀ ਮੈਨੂੰ ਇਹ ਦੱਸੋ ਵੀ ਇੱਕ ਜਦੋਂ ਦੋ ਹਜ਼ਾਰ ਚੌਵੀ ਦੀ ਗੱਲ ਕਰਦੇ ਆ, ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਮੁੱਛਲ ਸਟਾਰਟਿੰਗ ਰੇਟ ਕਿੰਨੇ ਤੋਂ ਸਟਾਰਟਿੰਗ ਹੋਈ ਸੀ, ਵੀ ਰੇਟ ਕੀ ਨਿਕਲਿਆ ਸੀ ਉਹਦੇ?
ਹਾਂਜੀ ਹਾਂਜੀ। ਦੋ ਹਜ਼ਾਰ ਚੌਵੀ 'ਚ ਸਟਾਰਟਿੰਗ 'ਚ ਰੇਟ ਨਿਕਲਿਆ ਸੀ ਪੈਂਤੀ ਛੱਤੀ ਸੌ ਰੁਪਏ ਜੀ।
ਵੀ ਜਦੋਂ ਸਟਾਰਟਿੰਗ ਹੀ ਮੰਨ ਲਓ ਵੀ ਮੰਡੀ ਦੇ ਵਿੱਚ ਪਹਿਲੀ ਦੂਜੀ ਢੇਰੀ ਆਈਆਂ ਵੀ ਵੀ ਸਟਾਰਟਿੰਗ ਦੇ ਵੀ ਵਧੀਆ ਰੇਟ।
ਹਾਂ, ਸਟਾਰਟਿੰਗ ਹਾਂਜੀ, ਹਾਂ, ਮੰਡੀ ਹਾਂ ਆਉਣ ਲੱਗੀ ਸੀ, ਜਿਵੇਂ ਥੋੜ੍ਹੇ ਮੋਇਸਚਰ ਵਾਲੇ ਮਾਲ, ਹਾਂਜੀ, ਆਉਣ ਲੱਗੇ ਸੀ ਜੀ। ਠੀਕ ਹੈ ਜੀ, ਉਹ ਹੈਗੇ ਸੀ ਪੈਂਤੀ ਛੱਤੀ ਸੌ ਦੇ ਹਿਸਾਬ ਨਾਲ ਨਿਕਲਿਆ ਸੀ ਸ਼ੁਰੂ ਤੋਂ ਰੇਟ ਜੀ।
ਠੀਕ ਹੈ।
ਹਾਂਜੀ
ਤੇ ਪੈਂਤੀ ਛੱਤੀ ਸੌ ਦੇ ਹਿਸਾਬ ਨਾਲ ਨਿਕਲਿਆ ਤੇ ਹਫ਼ਤੇ ਦਸ ਦਿਨਾਂ ਬਾਅਦ ਮੰਨ ਲਓ ਵੀ ਜਦੋਂ ਪ੍ਰੋਪਰ ਹੀ ਲੋਕਾਂ ਝੋਨੇ ਜਾਂ ਕੰਪੈਨ ਨਾਲ ਜਾਂ ਬੰਦਿਆਂ ਨਾਲ ਵੱਢਣ ਲੱਗ ਪਏ, ਤੇ ਇੱਕ ਮੰਨ ਲਓ ਵੀ ਆੜ੍ਹਤੀ ਵੀਰਾਂ 'ਚ ਕੀ, ਆੜ੍ਹਤੀਆਂ 'ਚ ਕੀ ਗੱਲ ਚੱਲਦੀ ਸੀ ਜੀ ਜਾਂ ਕਿਸਾਨਾਂ 'ਚ ਕੀ ਚੱਲਦੀ ਸੀ ਵੀ ਇਸ ਵਾਰ ਮੁੱਛਲ ਦੇ ਰੇਟ ਕਿੱਥੋਂ ਤੱਕ ਜਾ ਸਕਦੇ ਨੇ?
ਹਾਂਜੀ। ਜੇ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਨਾ ਜੀ, ਦੋ ਹਜ਼ਾਰ ਚੌਵੀ ਦਾ ਜਿਹੜਾ ਸੀਜ਼ਨ ਰਿਹਾ ਨਾ ਜੀ, ਬਹੁਤ ਹੀ ਆਪਾਂ ਉਹਨੂੰ ਵਧੀਆ ਵੀ ਕਹਿ ਸਕਦੇ ਹਾਂ ਅਤੇ ਇੱਕ ਖਤਰਨਾਕ ਸੀਜ਼ਨ ਵੀ ਕਹਿ ਸਕਦੇ ਹਾਂ।
ਹਾਂਜੀ,
ਕਿਵੇਂ ਵਧੀਆ ਦਾ?
ਵਧੀਆ ਦਾ ਦੱਸਿਓ ਤੇ ਖਤਰਨਾਕ ਮੰਨ ਲਓ ਵੀ।
ਵਧੀਆ ਦਾ ਐਵੇਂ ਕਹਿ ਸਕਦੇ ਹਾਂ ਵੀ ਜਿਵੇਂ ਮੁੱਛਲ ਗਈ ਸੀ ਜੀ ਪੈਂਤੀ ਸੌ ਤੋਂ ਲੈ ਕੇ ਬਵੰਜਾ ਤਰਵੰਜਾ ਸੌ ਤੱਕ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਖਤਰਨਾਕ ਇਹ ਕਹਿ ਸਕਦਾ ਵੀ ਗੱਲ ਹੈ, ਜਿਵੇਂ ਚੜ੍ਹਾਈ ਸੀ ਦਿਨੋਂ ਇਹ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਇੰਨੀ ਚੜ੍ਹਾਈ ਦੇਖਣ ਨੂੰ ਮਿਲੀ ਸੀ। ਠੀਕ ਹੈ ਜੀ, ਆਪਾਂ ਕਹਿੰਦੇ ਸ਼ੁਰੂ ਦੀ ਤੇਜ਼ੀ ਹੈ, ਇਹ ਨਜਾਇਜ਼ ਤੇਜ਼ੀ ਸੀ। ਠੀਕ ਹੈ ਜੀ, ਜਿਹਦੇ ਕਰਕੇ ਆਪਾਂ ਨੂੰ ਅੱਜ ਤੱਕ ਉਸ ਸੀਜ਼ਨ ਕਰਕੇ ਨੁਕਸਾਨ ਵੀ ਝੱਲਣਾ ਪੈ ਰਿਹਾ। ਹਾਂਜੀ, ਮੰਨ ਲਓ ਪਿਛਲੇ ਸਾਲ ਆਪਣੀ ਮੁੱਛਲ ਚਲੀ ਗਈ ਬਵੰਜਾ ਤਰਵੰਜਾ ਸੌ ਤੱਕ।
ਨੁਕਸਾਨ ਮਤਲਬ ਕਿਵੇਂ ਹੋਇਆ ਜੀ? ਠੀਕ ਹੈ।
ਠੀਕ ਹੈ, ਇਹ ਸਾਲ।
ਮੈਂ ਇੱਕ ਤੁਹਾਡੀ ਨਾ ਗੱਲ ਟੋਕਦਾ, ਜਿਹੜੀ ਮੈਂ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ ਨਾ, ਮੰਨ ਲਓ ਵੀ ਜਦੋਂ ਮੁੱਛਲ ਪੈਂਤੀ ਸੌ ਰੁਪਏ ਸਟਾਰਟਿੰਗ ਨਿਕਲਿਆ ਜੀ, ਠੀਕ ਹੈ, ਪੈਂਤੀ ਸੌ ਤੋਂ ਫਿਰ ਅੱਜ ਹੋਰ ਕੱਲ੍ਹ ਹੋਰ ਸੈਂਤੀ, ਅਠੱਤੀ, ਚਾਰ ਹਜ਼ਾਰ ਇਕਤਾਲੀ, ਬਿਆਲੀ ਸੌ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂ, ਚਾਰ ਹਜ਼ਾਰ। ਹਾਂਜੀ ਹਾਂਜੀ ਹਾਂਜੀ।
ਫਿਰ ਜਦੋਂ ਮੰਡੀ ਦੇ ਵਿੱਚ ਮੰਨ ਲਓ ਵੀ ਕਿਸਾਨਾਂ ਨੂੰ ਇਹ ਹੋ ਗਿਆ ਵੀ ਐਤਕੀ ਲੱਗਦਾ ਵੀ ਛੇ ਹਜ਼ਾਰ ਪਲੱਸ ਜਾ ਸਕਦੀ ਹੈ ਮੁੱਛਲ, ਤੇ ਬਾਹਲੇ ਯਾਨੀ ਕਿ ਜ਼ਿਮੀਂਦਾਰਾਂ ਨੇ ਸਟੋਕ ਮਾਰ ਲਿਆ ਸੀ ਕਿ ਮਾਲ ਦੀ ਅਰਾਈਵਲ ਆਉਂਦੀ ਰਹੀ ਹੈ ਮੰਡੀ ਦੇ ਵਿੱਚ,
ਜਾਊਗੀ। ਹਾਂਜੀ ਹਾਂਜੀ। ਮਾਲ ਦੀ ਅਰਾਈਵਲ ਬਹੁਤ ਘਟੀ ਸੀ ਜੀ।
ਵੀ ਉਦੋਂ ਘੱਟ ਗਈ ਸੀਗੇ।
ਹਾਂਜੀ, ਘੱਟ ਗਈ ਸੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਬਹੁਤ ਘੱਟ ਗਈ ਸੀ, ਜਿਹਦੇ ਕਰਕੇ ਜ਼ਿਮੀਂਦਾਰਾਂ ਨੇ ਮਾਲ ਬੜਾ ਰੱਖਿਆ ਸੀ।
ਵੀ ਮੰਨ ਲਓ ਵੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਦੋ ਚਾਰ ਪੰਜ ਕਿੱਲੇ ਆ ਉਹ ਤਾਂ ਮਾਲ ਲਿਆ ਮੰਡੀ 'ਚ, ਠੀਕ ਹੈ ਜੀ, ਜਾਂ ਜਿਨ੍ਹਾਂ ਨੇ ਠੇਕੇ 'ਚ ਕਾਫੀ ਹੈ ਜਾਂ ਜਿਨ੍ਹਾਂ ਦਾ ਖੁਦ ਦਾ ਵਾਹਣ ਵੀਹ ਪੱਚੀ ਤੀਹ ਕਿੱਲੇ ਹੈਗੇ ਆ, ਉਹਨਾਂ ਨੇ ਯਾਨੀ ਕਿ ਆਪ ਉਹਦਾ ਮਾਲ ਰੱਖ ਲਿਆ ਸੀਗਾ।
ਹਾਂ, ਲਿਆਏ ਜੀ। ਹਾਂਜੀ ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ। ਮਾਲ ਰੱਖਿਆ ਸੀ, ਰੱਖਿਆ ਸੀ, ਰੱਖ ਲਿਆ ਸੀ।
ਠੀਕ ਹੈ ਜੀ।
ਹਾਂਜੀ।
ਤੇ ਉਹਨਾਂ ਨੂੰ ਮਾਲ ਰੱਖਣ ਦਾ ਫਾਇਦਾ ਕੀ ਹੋਇਆ ਤੇ ਨੁਕਸਾਨ ਕੀ ਹੋਇਆ, ਇਹ ਵੀ ਦੱਸ ਦਿਓ ਜੀ ਮਾੜਾ ਜਿਹਾ।
ਨਹੀਂ, ਫਾਇਦਾ ਤਾਂ ਉਹਨਾਂ ਨੂੰ ਘੱਟ ਹੀ ਹੋਇਆ, ਸਹੀ ਦੱਸਾਂ ਜੀ। ਜਿਹੜੀ ਇਹ ਬਵੰਜਾ ਤਰਵੰਜਾ ਸੌ ਰੁਪਏ ਕੇ ਜੀ ਰਹੀ ਸੀ, ਇਹ ਜ਼ਿਆਦਾਤਰ ਜ਼ਿਆਦਾ ਦਿਨ ਨਹੀਂ ਰਹੀ ਸੀ। ਠੀਕ ਹੈ, ਉਸ ਤੋਂ ਬਾਅਦ ਡਾਊਨ ਹੀ ਆਈ ਸੀ ਮੱਛਰ ਜੀ।
ਇਹ ਵੀ ਪੰਦਰਾਂ ਕੁ ਦਿਨ ਰਹੀ ਹੋਈ ਸੀ।
ਹਾਂ ਹਾਂ, ਵੀ ਪੰਦਰਾਂ ਲਾ ਲਓ ਜਾਂ ਤਾਂ ਮਹੀਨਾ ਲਾ ਲਓ ਜ਼ਿਆਦਾ ਜ਼ਿਆਦਾ। ਠੀਕ ਹੈ, ਆਪਾਂ ਮਹੀਨਾ ਕਹਿ ਸਕਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਜ਼ਿਆਦਾ ਜ਼ਿਆਦਾ ਮਹੀਨਾ ਰਹੀ ਸੀ। ਠੀਕ ਹੈ ਜੀ। ਫਿਰ ਇਹ ਦੋ ਪੰਤਾਲੀ ਸੌ, ਚੁਤਾਲੀ ਸੌ, ਚਾਰ ਹਜ਼ਾਰ, ਠੀਕ ਹੈ ਜੀ, ਐਵੇਂ ਘਟੀ ਮੁੱਛਲ ਜੀ।
ਇਹ ਜਿਹੜੇ ਮੰਨ ਲਓ ਵੀ ਠੇਕੇ ਦੇ ਜਿਨ੍ਹਾਂ ਨੇ ਪੈਲੀਆਂ ਲੈ ਰੱਖੀਆਂ ਸੀ ਜਾਂ ਜਿਨ੍ਹਾਂ ਨੇ ਖੁਦ ਦੀਆਂ ਸੀਗੀਆਂ, ਉਹਨਾਂ ਨੇ ਦੜਾ ਮੰਨ ਲਓ ਵੀ ਹਾਲਾਂਕਿ ਬੰਦਿਆਂ ਦੀ ਸਮੱਸਿਆ ਵੀ ਹੈ ਸੀਗੀ, ਮੰਡੀ ਦੇ ਵਿੱਚ ਵੀ ਲੇਬਰ ਦੀ ਸਮੱਸਿਆ ਸੀ ਤੇ ਬਾਹਰ ਝੋਨਾ ਵੱਢਣ ਵਾਲੇ ਲੇਬਰ ਦੀ ਵੀ ਸੀਗੀ।
ਹਾਂਜੀ। ਹਾਂ, ਐ ਬਹੁਤ ਜ਼ਿਆਦਾ, ਬਹੁਤ ਜੀ। ਹਾਂਜੀ ਹਾਂਜੀ ਹਾਂਜੀ। ਹੈਗੀ ਸੀ। ਹਾਂਜੀ ਹਾਂਜੀ।
ਤੇ ਜਿਹੜੇ ਕਿਸਾਨਾਂ ਨੇ ਮੰਨ ਲਓ ਵੀ ਮਸ਼ੀਨ ਨਾਲ ਵਢਾ ਕੇ ਵੀ ਰੱਖ ਲਿਆ ਤੇ ਦੜਾ ਮਾਰ ਲਿਆ, ਪਹਿਲੋਂ ਤਾਂ ਸੰਭਾਲਦੇ ਰਹੇ, ਠੀਕ ਹੈ ਜੀ, ਬਾਅਦ ਦੇ ਵਿੱਚ ਜਦੋਂ ਮੰਨ ਲਓ ਵੀ ਪੰਜਾਹ ਰੁਪਏ ਅੱਜ ਮੰਦੀ ਜਾਂ ਸੱਤਰ ਰੁਪਏ, ਅੱਸੀ ਰੁਪਏ, ਕੁਛ ਵਿਆਹਾਂ ਦੇ ਸੀਜ਼ਨ ਸੀਗੇ ਉਦੋਂ।
ਹਾਂਜੀ। ਦੜਾ ਮਾਰ ਲਿਆ ਜੀ। ਹਾਂਜੀ, ਸੰਭਾਲਦੇ ਰਹੇ। ਹਾਂਜੀ ਹਾਂਜੀ। ਹਾਂ, ਅੱਸੀ ਰੁਪਏ। ਹਾਂਜੀ ਹਾਂਜੀ। ਹਾਂ ਹਾਂ, ਵੀ ਅਗਲੇ ਲੋਕੀ ਕਹਿੰਦੇ ਵੇਚ ਲਾਂਗੇ, ਵੇਚ ਲਾਂਗੇ, ਕੋਈ ਗੱਲ ਨਹੀਂ, ਵੀ ਬਵੰਜਾ ਤਰਵੰਜਾ ਸੌ ਰੁਪਏ ਵਿਕ ਗਈ ਹੈ, ਕੀ ਪਤਾ ਛੇ ਹਜ਼ਾਰ ਹੋ ਜੇ, ਪਰ ਉਹ ਬਵੰਜਾ ਤਰਵੰਜਾ ਸੌ ਬਾਅਦ 'ਚ ਦੇਖਣ ਨੂੰ ਨਹੀਂ ਮਿਲਿਆ ਸੀ।
ਹਾਂਜੀ। ਤੇ ਤੁਸੀਂ ਮੈਨੂੰ ਐ ਦੱਸੋ ਵੀ ਜਦੋਂ ਮੰਨ ਲਓ ਵੀ ਪੰਜ ਹਜ਼ਾਰ ਦਾ ਵੀ ਰੇਟ ਸੀਗਾ, ਕੀ ਕਿਸਾਨਾਂ ਨੂੰ ਮਾਲ ਵੇਚਣੇ ਚਾਹੀਦੇ ਸੀ ਕਿ ਜਾਂ ਨਹੀਂ?
ਉਦੋਂ ਵੇਚਣੇ ਚਾਹੀਦੇ ਸੀ।
ਵੀ ਪੰਜ ਹਜ਼ਾਰ ਦਾ ਰੇਟ ਥੋੜਾ ਨਹੀਂ ਹੁੰਦਾ, ਬਹੁਤ ਰੇਟ ਸੀਗਾ।
ਹਾਂਜੀ, ਬਹੁਤ ਰੇਟ ਸੀ, ਬਹੁਤ ਰੇਟ ਸੀ।
ਹਾਲਾਂਕਿ ਸਾਡੇ ਏਰੀਏ ਦੇ ਵਿੱਚ ਜੀ ਮੰਨ ਲਓ ਚੰਗੀਆਂ ਪੈਲੀਆਂ ਬੱਤੀ ਬੱਤੀ ਕੁਆਂਟਲ ਤੱਕ ਦੇ ਝਾੜ ਹੈਗੇ, ਬੱਤੀ ਕਈ ਪਲੱਸ ਵੀ ਚੱਲ ਜਾਂਦੀਆਂ, ਨਹੀਂ ਤਾਂ ਤੀਹ ਤੱਕ ਨੋਰਮਲ ਆ, ਜਾਂ ਉਸ ਤੋਂ ਜਿਹੜੀਆਂ ਥੋੜ੍ਹੀਆਂ ਸਾਡੇ ਵਾਲੀਆਂ ਪੱਕੀਆਂ ਪੈਲੀਆਂ ਇਹ ਪੱਚੀ ਤੱਕ ਰਹਿ ਜਾਂਦੀਆਂ, ਪੱਚੀ ਛੱਬੀ ਕੁਆਂਟਲ।
ਹਾਂ ਹਾਂ
ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਪੱਚੀ ਦੇ ਹਿਸਾਬ ਨਾਲ ਵੀ ਲਾ ਲਓਗੇ ਤੇ ਪੰਜ ਹਜ਼ਾਰ ਹਿਸਾਬ ਨਾਲ ਕੁਆਂਟਲ ਦੇ ਮਾਲ ਨਾਲ ਕਿੰਨੇ ਦਾ ਝੋਨਾ ਹੋ ਗਿਆ। ਤੇ ਕਈ ਲੋਕਾਂ ਨੇ ਮੰਨ ਲਓ ਇੱਕ ਲਾਲਚ ਲਾਲਚ ਕਹਿ ਸਕਦੇ ਆ, ਜਾਂ ਇੱਕ ਬੰਦੇ ਨਾਲ ਹੁੰਦਾ ਵੀ ਵੀ ਮੈਂ ਆਪਦੀ ਫਸਲ ਨੂੰ ਇੱਥੋਂ ਤੱਕ ਵੇਚ
ਹਾਂ, ਵੀ ਹੁੰਦਾ ਹੀ ਹੈ ਗੱਲ ਆਪਾਂ, ਹਾਂ, ਆਪਾਂ ਕਹਿ ਸਕਦੇ ਹਾਂ, ਮੰਨ ਲਓ ਮੈਂ ਐਜ ਏ ਆੜ੍ਹਤੀਆ ਕਹਿ ਸਕਦਾ, ਮੇਰੇ ਕੋਲ ਵੀ ਅਗਰ ਜੇ ਕੋਈ ਮਾਲ ਪਿਆ ਤਾਂ ਮੈਂ ਕਹਿੰਦਾ ਵੀ ਪ੍ਰੋਫਿਟ ਹੀ ਹੋਵੇ।
ਪ੍ਰੋਫਿਟ ਹੋਵੇ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਇੱਕ ਆਪਾਂ ਹਮੇਸ਼ਾ ਹੀ ਪੋਜ਼ੀਟਿਵ ਪੁਆਇੰਟ ਲੈ ਕੇ ਚੱਲਦੇ ਹਾਂ ਜੀ, ਗੱਲ ਹੈ। ਠੀਕ ਹੈ ਜੀ, ਉਹ ਤਾਂ ਪਰਮਾਤਮਾ ਦੀ ਅੱਗੇ ਦੇਖੋ ਜੀ ਗੱਲ ਹੈ, ਜੇ ਪੋਜ਼ੀਟਿਵ ਪੁਆਇੰਟ ਹੈ ਉਹਦੇ ਨਾਲ ਨੈਗੇਟਿਵ ਪੁਆਇੰਟ ਵੀ ਹੈਗੇ।
ਹਾਂਜੀ। ਫਿਰ ਨੈਗੇਟਿਵ ਫਿਰ ਐ ਆਪਣੇ ਜਿਹੜੇ ਮਾਲ ਮੰਨ ਲਓ ਵੀ ਲਗਭਗ ਆਲਮੋਸਟ ਮੰਡੀ ਦੇ ਵਿੱਚੋਂ ਤਾਂ ਚਲੋ ਮਾਲ ਨਿਕਲ ਗਿਆ, ਵੀ ਉਦੋਂ ਸੰਤਾਲੀ ਅਠਤਾਲੀ ਸੌ ਜਾਂ ਪੰਜ ਹਜ਼ਾਰ, ਇਕਵੰਜਾ ਸੌ, ਬਵੰਜਾ ਸੌ ਵਿਕ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਜਿਹੜੇ ਫਿਰ ਪਿੰਡਾਂ ਦੇ ਵਿੱਚ ਮਾਲ ਲਗਭਗ ਲੋਕਾਂ ਕੋਲ ਉਸ ਟਾਈਮ 'ਚ ਕਿੰਨੇ ਪਰਸੈਂਟ ਮਾਲ ਵੀ ਰਹਿ ਗਿਆ ਸੀ, ਤੁਹਾਨੂੰ ਪਤਾ ਹੁੰਦਾ ਵੀ ਹਾਂ ਵੀ।
ਬਾਅਦ 'ਚ ਸੀ ਸੀ ਹਾਂ, ਸੀਜ਼ਨ ਤੋਂ ਬਾਅਦ ਮੇਰੇ ਹਿਸਾਬ ਨਾਲ ਉਦੋਂ ਮਾਲ ਰਹਿ ਗਿਆ ਸੀ, ਚਾਲੀ ਪਰਸੈਂਟ ਮਾਲ ਰੁਕਿਆ ਸੀ, ਤੀਹ ਚਾਲੀ ਪਰਸੈਂਟ ਮਾਲ, ਠੀਕ ਹੈ ਜੀ। ਆਪਾਂ ਸੱਠ ਪਰਸੈਂਟ ਜਾਂ ਸੱਤਰ ਪਰਸੈਂਟ ਕਹਿ ਸਕਦੇ ਹਾਂ ਮਾਲ ਆਇਆ ਸੀ, ਠੀਕ ਹੈ ਜੀ, ਤੀਹ ਚਾਲੀ ਪਰਸੈਂਟ ਮਾਲ ਰੁਕਿਆ ਸੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ।
ਉਹ ਬਾਅਦ 'ਚ ਫਿਰ ਜਿਹੜੇ ਜ਼ਿਮੀਂਦਾਰਾਂ ਨੂੰ ਜਿਵੇਂ ਜਿਵੇਂ ਟਾਈਮ ਲੱਗਿਆ, ਉਵੇਂ ਉਵੇਂ ਅਗਲੇ ਨੇ ਮਾਲ ਕੱਢਿਆ।
ਹਾਂਜੀ। ਉਵੇਂ ਉਵੇਂ ਮਾਲ।
ਹਾਂਜੀ
ਤੇ ਜਦੋਂ ਮੰਨ ਲਓ ਵੀ ਮਾਲ ਪਿੰਡਾਂ ਦੇ ਵਿੱਚੋਂ ਆਪਣੀ ਮੰਡੀ 'ਚ ਆਉਂਦਾ ਸੀ ਜਾਂ ਫਿਰ ਆਪਣੇ ਜਿੰਨੇ ਪਰਚੇਜਰਾਂ ਨੂੰ ਮੰਨ ਲਓ ਮੰਡੀ ਵੀਰ ਲੈ ਕੇ ਜਾਂਦੇ ਹੋਣਗੇ ਉਹਨਾਂ ਦੇ ਘਰਾਂ 'ਚ ਮਾਲ ਚੈੱਕ ਕਰਾਉਣ ਵਾਸਤੇ, ਉਹ ਸਭ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ ਵੀ ਮਾਲ ਨੂੰ ਚੈੱਕ ਕਰਨ ਲੱਗਿਆ ਸੁੰਘਦੇ ਕਿਉਂ ਹੁੰਦੇ ਸੀਗੇ ਵੀ?
ਹਾਂਜੀ। ਵੀ ਉਹ ਸਮੈਲ ਸਮੂਲ ਦਾ ਦੇਖਦੇ ਆ ਜੀ, ਮਾਲ ਵਧੀਆ ਪਿਆ ਹੈ ਕਿ ਨਹੀਂ, ਠੀਕ ਹੈ ਜੀ, ਮਾਲ 'ਚ ਕਿੰਨੀ ਕੁ ਸਮੈਲ ਆ ਗਈ ਹੈ, ਕਿੰਨਾ ਕੁ ਲੱਗ ਗਿਆ ਮਾਲ, ਠੀਕ ਹੈ, ਡੈਮੇਜ ਡਿਸਕਲਰ ਕਹਿੰਦੇ ਆ ਜਿਹਨੂੰ, ਠੀਕ ਹੈ ਜੀ, ਠੀਕ, ਕਿੰਨਾ ਕੁ ਬਰੋਕਨ ਹੈਗਾ ਜੀ, ਸਾਰਾ ਕੁਛ ਅਗਲਾ ਚੈੱਕ ਕਰਕੇ ਫੇਰ ਹੀ ਲੈਂਦਾ, ਠੀਕ ਹੈ ਜੀ, ਕਿਉਂਕਿ ਮਾਲ ਕਈ ਲੋਕੀ ਸਾਂਭ ਸਕਦੇ ਆ, ਕਈਆਂ ਤੋਂ ਨਹੀਂ ਸਾਂਭਦਾ ਜੀ।
ਹੂੰ। ਸਹੀ ਹੈ ਜੀ। ਨਹੀਂ ਸੰਭਦਾ, ਸਹੀ ਸਹੀ।
ਹਾਂ, ਹਾਂਜੀ
ਤੇ ਇੱਕ ਮੈਨੂੰ ਐ ਦੱਸੋ ਵੀ ਜਿਹੜਾ ਮੰਨ ਲਓ ਵੀ ਇੱਕ ਵਾਰੀ ਜਾਂ ਆਪਣੇ ਮੈਂ ਵੇਖਿਆ ਮੰਡੀ ਦੇ ਵਿੱਚ ਵੀ ਕਈ ਸੈਂਪਲ ਭਰ ਕੇ ਉਹ ਲੈਬ ਜੀ ਕਰਦੇ ਆ, ਉਹ ਲੈਬ ਮੰਨ ਲਓ ਵੀ ਕਿੱਥੇ ਹੁੰਦੀ ਆ ਤੇ ਉਹ ਲੈਬ ਕਰਦੀ ਕੀ ਆ?
ਹਾਂਜੀ।
ਵੀ ਜਿਹੜੀ ਮੰਨ ਲਓ ਬੰਦਿਆਂ ਵਾਲੀ ਤੇ ਲੈਬੋਰਟਰੀ ਸੁਣੀ ਸੁਣੀ ਸੀਗੀ, ਤੇ ਜਿਹੜੀ ਆ ਝੋਨੇ ਵਾਲੀ ਲੈਬ ਵੀ ਮੈਂ।
ਨਹੀਂ, ਲੈਬ ਝੋਨੇ ਵਾਲੀ ਲੈਬ ਹਰ ਸੈਲਰ ਦੇ ਵਿੱਚ ਹੁੰਦੀ ਹੈ ਇੱਕ ਅਲੱਗ, ਉਹਨਾਂ ਦਾ ਬੰਦੇ ਰੱਖੇ ਹੁੰਦੇ ਆ ਜੀ, ਵੀ ਉਹਦੇ ਉਹ ਲੈਬ ਦਾ ਮਤਲਬ ਹੁੰਦਾ ਵੀ ਉਹ ਚਾਵਲ ਨੂੰ ਦੇਖਦੇ ਵੀ ਉਹਦੇ 'ਚ ਕਿੰਨਾ ਟੁਕੜਾ ਹੋਊਗਾ, ਕਿੰਨਾ ਡੈਮੇਜ ਡਿਸਕਲਰ ਹੈ ਜੀ, ਕਿੰਨੀ ਵੰਡ ਹੈ ਜੀ, ਠੀਕ ਹੈ ਜੀ, ਸਾਰਾ ਕੁਛ ਅਗਲੇ ਐਨਲਾਈਜ਼ ਕਰਦੇ ਆ ਉਹ।
ਅੱਛਾ ਜੀ। ਅੱਛਾ। ਮੰਨ ਲਓ ਸਾਰੇ ਲੈਬ ਦੇ ਸੈਂਪਲ 'ਚ ਪਤਾ ਲੱਗ ਜਾਂਦਾ ਵੀ ਇਹਦਾ ਆਪਾਂ ਆਹ ਰੇਟ,
ਹਾਂਜੀ ਹਾਂਜੀ ਹਾਂ, ਪਤਾ ਲੱਗ ਜਾਂਦਾ। ਹਾਂ ਰਾ- ਹਾਂ, ਐਕਚੁਅਲੀ ਗੱਲ ਹਾਂ ਵੀ ਅਗਲਾ ਅਗਲੇ ਕਹਿੰਦੇ ਵੀ ਦੋ ਪੈਸੇ ਜੇ ਸਾਨੂੰ ਵੀ ਆਹ ਰੇਟ ਲਵਾਂਗੇ ਤੇ ਦੋ ਪੈਸੇ ਕੀ ਬਣਦੇ ਆ ਕਿ ਨਹੀਂ ਬਣਦੇ, ਬਸ।
ਵੀ ਪ੍ਰੋਪਰ ਰੇਟ ਉਹਨੂੰ ਵੇਖ ਕੇ ਰੱਖਿਆ ਜਾਂਦਾ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਕ ਸੈਂਪਲ ਹੋਰ ਮੈਂ ਵੇਖਿਆ ਸੀਗਾ, ਮੰਨ ਲਓ ਵੀ ਜਦੋਂ ਝੋਨਾ ਮੰਡੀ ਦੇ ਵਿੱਚ ਪਿਆ ਹੁੰਦਾ, ਉਹ ਮੁੱਠ ਜਿਹੀ ਭਰਦੇ ਆ, ਇੱਕ ਮਸ਼ੀਨ ਜਿਹੀ ਹੁੰਦੀ ਆ, ਉਹਦੇ ਵਿੱਚ ਪਾਉਂਦੇ ਆ।
ਹਾਂ, ਮੋਇਸਚਰ ਮੀਟਰ ਕਹਿੰਦੇ ਉਹਨੂੰ।
ਉਹ ਸਹੀ ਹੁੰਦਾ ਕਿ ਉਹ ਗਲਤ ਜਿਹਾ ਹੁੰਦਾ ਵੀ ਉਹ ਤੁੱਕਾ ਮੁੱਕਾ ਜਿਹਾ ਲਾ ਦਿੰਦਾ ਉਹ?
ਨਹੀਂ, ਗੱਲ ਪਤਾ ਕੀ ਹੈ, ਗੱਲ ਪਤਾ ਕੀ ਹੈ ਜੀ, ਇਹਦੇ 'ਚ ਇਹ ਵੀ ਹੈ, ਮੋਇਸਚਰ ਮੀਟਰ ਕਈ ਵਰਾਇਟੀਆਂ ਹੁੰਦੀਆਂ, ਠੀਕ ਹੈ ਜੀ। ਇੱਕ ਤਾਂ ਹੁੰਦਾ ਵੀ ਆਪਾਂ ਸਰਕਾਰੀ ਗੌਰਮੈਂਟ ਕੋਲ ਜਿਵੇਂ ਆਪਾਂ ਸਿੱਧਾ, ਇੱਕ ਚੂੜੀ ਵਾਲਾ ਹੁੰਦਾ, ਹਰ ਤਰ੍ਹਾਂ ਹੁੰਦੇ ਆ। ਆਪਾਂ ਉਹਨਾਂ ਨੂੰ ਗਲਤ ਵੀ ਕਹਿ ਸਕਦੇ ਹਾਂ, ਸਹੀ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਗਲਤ ਐਵੇਂ ਕਹਿ ਸਕਦੇ ਹਾਂ, ਕਈ ਮੋਇਸਚਰ ਮੀਟਰ ਕਈ ਪੁਰਾਣੇ ਚੱਕੀ ਫਿਰਦੇ ਹੁੰਦੇ ਆ, ਠੀਕ ਹੈ ਜੀ।
ਠੀਕ ਹੈ।
ਉਹ ਉਹਨੂੰ ਸਹੀ ਕਰਾਉਣਾ, ਜਿਵੇਂ ਹੁਣ ਆਪਾਂ ਨੂੰ ਪਤਾ ਨਹੀਂ, ਕਈ ਦਾ ਮੋਇਸਚਰ, ਕਈ ਕਈ ਮੋਇਸਚਰ ਮੀਟਰ ਨੇ ਕਈ ਦੱਸਿਆ, ਪਰ ਦੂਜਾ ਲੈ ਕੇ ਉਹਨੇ ਐ ਦੱਸਤਾ।
ਉਹਨੇ ਹਾਂ ਵੀ ਉਹ ਕਿਸੇ ਦਾ ਇੱਕ ਨਹੀਂ
ਜ਼ਮੀਂਦਾਰ ਦੀ ਵੀ ਸਹਿਮਤੀ ਫਿਰ ਗੱਲ ਹੈ, ਜ਼ਮੀਂਦਾਰ ਵੀ ਅਗਲਾ ਕਹਿੰਦਾ ਉਹ ਤਾਂ ਇਹ ਦੱਸਦਾ ਤੇ ਉਹ ਇਹ ਦੱਸਦਾ, ਕਿਵੇਂ ਹੈ।
ਵੀ ਉੱਨੀ ਇੱਕੀ ਦਾ ਫਰਕ ਹੋਵੇ ਤਾਂ ਮੰਨ ਲਈਏ, ਉਹ ਫਰਕ ਕਾਫੀ ਉਹਨਾਂ ਦਾ ਰਹਿ ਜਾਂਦਾ ਸੀ ਹਨਾ, ਤਾਂ ਕਰਕੇ ਮੈਨੂੰ ਲੱਗਦਾ ਮੋਇਸਚਰ ਮੀਟਰ ਫੇਲ ਹੀ ਮੰਨਿਆ ਗਿਆ।
ਹਾਂ, ਹੋ ਜਾਂਦਾ, ਹਾਂ ਹਾਂ, ਕਾਫੀ ਹੋ ਜਾਂਦਾ ਕਾਫੀ, ਹਾਂਜੀ ਹਾਂਜੀ। ਅਤੇ ਆਪਾਂ ਮੋਇਸਚਰ ਮੀਟਰ ਨੂੰ ਇੰਨਾ ਆਪਾਂ ਹਾਂ ਹਾਂ ਮ- ਗੱਲ ਹੈ ਵੀ ਜਦੋਂ ਤੱਕ ਪੂਰਾ ਐਨਾਲਾਈਜ਼ ਨਾ ਕਰੋ ਨਾ, ਜ਼ਮੀਂਦਾਰ ਨੂੰ ਵੀ ਗਲਤ ਨਾ ਉਹ ਦਿਓ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਹਾਂਜੀ।
ਹਾਂਜੀ, ਆਪਣੇ ਇਹ ਤੇ ਗਾ ਦੋ ਹਜ਼ਾਰ ਚੌਵੀ ਦੀ ਗੱਲ ਰਹਿ ਗਈ ਵੀ ਕਿਸੇ ਕੋਲੋਂ ਕੋਈ ਰੇਟ ਲੈ ਜਿੰਨੇ ਤਾਂ ਮੰਨ ਲਓ ਵੀ ਪੰਜ ਹਜ਼ਾਰ ਇਕਵੰਜਾ ਸੌ ਵੇਚ ਲਈ, ਉਹ ਤਾਂ ਕਹਿੰਦਾ ਵੀ ਬਹੁਤ ਮੈਂ ਬੱਲੇ ਬੱਲੇ ਹੋ ਗਈ ਹਨਾ, ਸਹੀ ਹੈ।
ਬੱਲੇ ਬੱਲੇ, ਸਹੀ ਗੱਲ ਹੈ, ਜਾਇਜ਼ ਗੱਲ।
ਤੇ ਜਿਨ੍ਹਾਂ ਨੇ ਵਿਚਾਰਿਆਂ ਨੇ ਲੇਟ ਵੇਚੀ, ਉਹ ਵੀ ਚਲੋ ਠੀਕ ਆ, ਜੋ ਕਿਸੇ ਦੀ ਕਿਸਮਤ 'ਚ ਲਿਖਿਆ ਹੁੰਦਾ।
ਨਹੀਂ ਲਿੱਤਾ ਗਿਆ, ਹਾਂ। ਬਸ।
ਵੀ ਇੱਕ ਸਾਡੀ ਜੀ ਮੁੱਛਲ ਦੀ ਖੇਤੀ ਐਵੇਂ ਦੀ ਹੈ, ਜਦੋਂ ਤੱਕ ਚੰਗੇ ਪੈਸਿਆਂ ਨਾਲ ਵਿਕ ਜਾਣਾ ਤਾਂ ਬੰਦੇ ਦੀਆਂ ਮੁੱਛਾਂ ਖੜੀਆਂ ਰਹਿੰਦੀਆਂ, ਤੇ ਜਦੋਂ ਕਿਤੇ ਆ ਹੁਣ ਜਿਵੇਂ ਵਿਕਣ ਡਈ ਹੈ ਨਾ ਜੀ, ਤੇ ਉਦੋਂ ਉਹੋ ਜਿਹੀ ਮੁੱਛਾਂ ਥੱਲੇ ਸਿੱਟਦੀਆਂ, ਮੁੜ ਕੇ ਬੰਦਾ ਛੇਤੀ ਕਿਤੇ ਮੁੱਛਾਂ ਤਾਂ ਨਹੀਂ ਚੱਕਦਾ ਆਪਦੀਆਂ।
ਖੜੀ ਰਹਿੰਦੀ। ਹਾਂਜੀ, ਸਹੀ ਸਹੀ ਗੱਲ।
ਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਦੀ ਐਸ ਸੀਜ਼ਨ ਦੀ।
ਜਿਹੜਾ ਐ ਸੀਜ਼ਨ ਦੇ ਵਿੱਚ ਮੁੱਛਲ ਦੇ ਮੰਨ ਲਓ ਵੀ ਸਟਾਰਟਿੰਗ ਦੇ ਰੇਟ ਕੀ ਰਿਹਾ ਤਾਂ ਹੁਣ ਤੱਕ ਵੀ ਕਿਉਂ ਡਾਊਨ ਨੇ, ਕਾਰਨ ਕੀ ਹੈ ਜੀ? ਪਿੱਛੇ ਜੇ ਮੰਨ ਲਓ ਵੀ ਜਦੋਂ ਮੁੱਛਲ ਆਉਣੀ ਸੀ ਉਦੋਂ ਕਹਿੰਦੇ ਵੀ ਜਦੋਂ ਸੀਜ਼ਨ ਸਟਾਰਟ ਹੁੰਦਾ ਵੀ ਗਿਆਰ੍ਹਵੇਂ ਮਹੀਨੇ ਆਉਂਦੀ ਆ ਵੀ ਹੋਲੀ, ਜਾਂ ਕਹਿੰਦੇ ਵੀ ਬਾਰ੍ਹਵੇਂ ਮਹੀਨੇ ਵਧੂਗੀ, ਨਵੇਂ ਸਾਲ 'ਚ ਵਧੂਗੀ, ਜਾਂ ਕਹਿ ਦਿੰਦੇ ਆ ਫਿਰ ਹੋਰ ਨਹੀਂ ਤਾਂ ਲੋ- ਲੋਹੜੀ ਟੱਪ ਕੇ ਫੇਰ ਵਧੂਗੀ। ਕੀ ਚੱਕਰ ਹੈ ਜੀ ਇਸ ਸੀਜ਼ਨ ਨਾ ਵਧਣ ਦਾ ਕਾਰਨ?
ਪਹਿਲੀ ਗੱਲ ਤਾਂ ਜੀ ਵੀ ਇਸ ਸਾਲ ਜਿਹੜੇ ਰੇਟ ਰਹੇ ਆ ਮੁੱਛਲ ਦੇ, ਉਹ ਆਪਾਂ ਮੰਨੀਏ ਤਾਂ ਇਕੱਤੀ ਬੱਤੀ ਸੌ ਸ਼ੁਰੂ ਹੋਈ ਸੀਗੀ ਅਤੇ ਲਾਸਟ ਪੈਂਤੀ ਸੌ ਰੁਪਏ ਤੱਕ ਹੀ ਗਈ ਹੈ।
ਹੂੰ
ਠੀਕ ਹੈ ਜੀ।
ਹਾਂਜੀ, ਇੱਕ ਗੱਲ ਮੈਂ ਤੁਹਾਡੇ ਟੋਕਦਾ ਜੀ, ਜਿਹੜਾ ਪੈਂਤੀ ਸੌ ਸੇਠ ਜੀ ਨੇ ਰੇਟ ਦੱਸ ਰਿਹਾ, ਪੈਂਤੀ ਸੌ ਗਿਆਰਾਂ ਰੁਪਏ ਆਪਾਂ ਹੀ ਇੱਥੇ ਵੇਚੀ ਹੈ ਤੇ ਅੱਜ ਵੀ ਰਾਣੀਆਂ ਮੰਡੀ ਟੋਪ ਦਾ ਰੇਟ ਆਪਾਂ ਹੀ ਲਿਆ ਸੀਗਾ। ਮੇਰੇ ਹਿਸਾਬ ਨਾਲ ਸਰਸੇ ਦੇ ਵਿੱਚ ਵੀ ਕੋਈ ਢੇਰੀ ਮੁਸ਼ਕਲ ਆ ਵੀ ਪੈਂਤੀ ਸੌ ਗਿਆਰਾਂ ਰੁਪਏ ਉਦੋਂ ਬੋਲੀ ਦੇ ਵਿੱਚ ਆਪਾਂ ਹੀ ਵੇਚਿਆ ਸੀ ਮਾਲ ਇੱਥੇ।
ਹਾਂਜੀ ਹਾਂਜੀ ਹਾਂ ਹਾਂ ਹੋਈ ਸੀ ਆਪਣੇ, ਤੁਹਾਡਾ ਹੀ ਹੋਇਆ ਸੀ ਗੱਲ ਇਹ।
ਹਾਂਜੀ, ਤੇ ਕੀ ਕਾਰਨ ਕੀ ਰੇਟ ਨਾ ਵਧਣ ਦੇ ਕਾਰਨ ਐਤਕੀ ਕੀ ਬਣੇ ਫਿਰ?
ਹਾਂ, ਇੱਥੇ ਵੀ ਗਿਆ ਸੀ। ਕਾਰਨ ਵੀਰ ਜੀ ਗੱਲ ਇਹ ਹੈ ਵੀ ਐਤਕੀ ਨਾ ਤਾਂ ਉਹ ਵਰਾਇਟੀ ਸੀ, ਠੀਕ ਹੈ ਜੀ।
ਵੈਰਾਈਟੀ 'ਚ ਵੀ ਕਮੀ ਸੀ,
ਹਾਂ, ਵਰਾਇਟੀ 'ਚ ਕਮੀ ਸੀ, ਠੀਕ ਹੈ ਜੀ, ਕਿਉਂਕਿ ਗਰਮੀ ਬਹੁਤ ਪਈ ਹੈ, ਟੁਕੜਾ ਬੜਾ ਆਇਆ, ਠੀਕ ਹੈ ਜੀ।
ਗਰਮੀ ਟੁਕੜਾ ਮਾ।
ਚਾਵਲ ਵੀ ਹੈ ਇੰਨਾ ਐਕਸਟੈਂਡ ਨਹੀਂ ਹੋਇਆ, ਠੀਕ ਹੈ ਜੀ।
ਹੂੰ
ਸਭ ਤੋਂ ਵੱਡਾ ਇਹਦਾ ਕਾਰਨ ਰਿਹਾ ਇਜ਼ਰਾਈਲ 'ਤੇ ਉਹ ਯੁੱਧ, ਠੀਕ ਹੈ ਜੀ। ਯੁੱਧ ਦੇ ਕਰਕੇ ਬੜਾ ਕੁਛ, ਹਾਂ ਹਾਂ, ਜਿਹੜਾ ਯੁੱਧ ਰਿਹਾ, ਠੀਕ ਹੈ ਜੀ।
ਈਰਾਨ ਤੇ ਇਜ਼ਰਾਈਲ ਦਾ। ਹੂੰ
ਆਪਣੇ ਜਿਹੜੇ ਜਹਾਜ਼ ਜਾਂਦੇ ਸੀ, ਹਾਂ, ਐਕਸਪੋਰਟ ਦੇ ਕਰਕੇ, ਐਕਸਪੋਰਟ ਦਾ ਕਰਕੇ ਬਹੁਤ ਜ਼ਿਆਦਾ ਇਹਦੇ 'ਤੇ ਪ੍ਰਭਾਵ ਪਿਆ ਚਾਵਲ 'ਤੇ, ਠੀਕ ਹੈ।
ਐਕਸਪੋਰਟ ਦਾ ਕੰਮ ਹਨਾ। ਹੂੰ
ਤਾਂ ਕਰਕੇ ਤੇਜ਼ੀ ਨਹੀਂ ਆ ਸਕੀ, ਠੀਕ ਹੈ ਜੀ। ਉਹ ਆਪਾਂ ਮੇਨ ਕਾਰਨ ਮੰਨ ਸਕਦੇ ਹਾਂ ਜੀ।
ਵੀ ਜੇ ਉਹ ਐਕਸਪੋਰਟ ਖੁੱਲ ਜਾਂਦਾ ਫਿਰ ਇੰਨਾ ਸੀ ਵੀ ਹਾਂ ਵੀ ਛੱਤੀ ਸੈਂਤੀ ਸੌ ਹੀ ਵਿਕ ਜੇ ਵੀ ਕਿਸਾਨ ਦੀ ਪੂਰਤੀ।
ਹਾਂਜੀ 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 ਹਾਂਜੀ। ਵੀ ਚਾਵਲ ਥੋੜ੍ਹਾ, ਹਾਂ ਹਾਂ ਹਾਂ, ਵੀ ਆਪਾਂ ਚਾਹ ਕਹਿ ਸਕਦੇ ਹਾਂ ਚਾਰ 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 ਹਜ਼ਾਰ ਤੱਕ ਮਤਲਬ ਜਾ ਸਕਦੀ ਸੀ, ਪਰ ਨਹੀਂ ਗੱਲ ਉਹ ਗੱਲ ਨਹੀਂ ਬਣੀ, ਠੀਕ ਹੈ ਜੀ।
ਹਾਂ।
ਸਰਕਾਰਾਂ ਨੇ ਵੀ ਬੜਾ ਜ਼ੋਰ ਲਾਇਆ, ਠੀਕ ਹੈ ਜੀ, ਪਰ ਨਹੀਂ ਬਣੀ ਉਹ ਗੱਲ।
ਹੂੰ ਉਹ ਫਿਰ ਇੰਟਰਨੈਸ਼ਨਲ ਲੈਵਲ ਦਾ ਕੰਮ ਹੋ ਜਾਂਦਾ ਨਾ।
ਹਾਂਜੀ ਹਾਂਜੀ, ਹਾਂ, ਹੋ ਗਿਆ ਹੋ ਗਿਆ, ਹਾਂਜੀ ਹਾਂਜੀ ਹਾਂਜੀ।
ਸਹੀ। ਇੱਕ ਜੀ ਮੁੱਛਲ ਆਇਆ ਵਾ ਵੀ ਜੇ ਤਾਂ ਚਾਰ ਪੈਂਤੀ ਸੌ ਚਾਰ ਹਜ਼ਾਰ ਦੇ ਅੰਡਰ ਵਿਕ ਜੇ ਨਾ ਤੇ ਠੇਕੇ ਵਾਲੇ ਦਾ ਵੀ ਘਰ ਭਰਿਆ ਰਹਿੰਦਾ ਆ, ਤੇ ਮੰਨ ਲਓ ਵੀ ਜਿਹਦੇ ਤੋਂ ਠੇਕੇ ਲਈ ਉਹਦਾ ਵੀ ਚੱਲਦਾ ਰਹਿੰਦਾ।
ਹੂੰ। ਹਾਂ, ਨਹੀਂ ਸਹੀ ਗੱਲ ਹੈ ਜੀ।
ਤੇ ਮੈਨੂੰ ਇਸ ਸੀਜ਼ਨ ਐ ਲੱਗਦਾ ਵੀ ਵਿਚਾਰੇ ਠੇਕੇ ਵਾਲੇ ਹਾਲੇ ਤੱਕ ਜੀ, ਅੱਗੇ ਪਿਛਲੇ ਸੀਜ਼ਨ ਸਾਡੇ ਟਾਈਮ ਨਾਲ ਹੀ ਕਣਕਾਂ ਤੋਂ ਪਹਿਲੋਂ ਪਹਿਲੋਂ ਠੇਕੇ ਜ਼ਮੀਨਾਂ ਚੜ੍ਹ ਗਈਆਂ ਸੀ, ਤੇ ਹੁਣ ਤੱਕ ਠੇਕੇ ਵਾਲੇ ਵੀ ਵਿਚਾਰੇ ਚੁੱਪ ਬੈਠੇ ਆ, ਕਿਉਂਕਿ ਇੱਕ ਮੌਸਮ ਦੀ ਮਾਰ ਵੀ ਐਵੇਂ ਦੀ ਹੈ, ਅੱਜ ਗਰਮ ਆ ਕੱਲ੍ਹ ਠੰਡਾ, ਸਮਝ ਨਹੀਂ ਆਉਂਦੀ, ਕਿਉਂਕਿ ਹੁਣ ਦੁੱਧ ਤੇ ਆਇਆ ਪਿਆ ਕੰਮ ਕਣਕਾਂ ਦਾ, ਤੇ ਵੇਖੋ ਕੀ ਰੰਗ ਦਿਖਾਉਂਦੀਆਂ ਨੇ।
ਹਾਂਜੀ ਹਾਂਜੀ। ਚੁੱਪ ਬੈਠੇ ਆ, ਸਹੀ। ਹਾਂਜੀ ਹਾਂਜੀ। ਹਾਂਜੀ
ਤੇ ਸੇਠ ਜੀ ਹੋਰ ਮੰਨ ਲਓ ਵੀ ਆਪਣੇ ਇੱਕ ਵੈਰਾਈਟੀ ਕਿਹੜੀ, ਮੰਨ ਲਓ ਵੀ ਮੁੱਛਲ ਸੋਲਾਂ ਬਾਨਵੇਂ ਜਾਂ ਅਠਾਰਾਂ ਸੰਤਾਲੀ ਜਾਂ ਪੀ ਵੀ ਵਨ,
ਹਾਂਜੀ। ਪੀ ਵਨ। ਹਾਂਜੀ।
ਤੇ ਇਹਨਾਂ ਦੇ ਵਿੱਚੋਂ ਕਿਹੜੀ ਵੈਰਾਈਟੀ ਵਧੀਆ ਵੀ ਮੁੱਛਲ ਤੋਂ ਬਾਅਦ ਦੀ?
ਮੁੱਛਲ ਤੋਂ ਬਾਅਦ ਦੀ ਵੈਰਾਈਟੀ ਜੀ ਪੰਦਰਾਂ ਜ਼ੀਰੋ ਨੌ ਵੀ ਵਧੀਆ, ਠੀਕ ਹੈ ਜੀ। ਪੰਦਰਾਂ ਜ਼ੀਰੋ ਨੌ ਵਧੀਆ, ਅਠਾਰਾਂ ਸੰਤਾਲੀ ਦੀ ਵੀ ਕਹਿੰਦੇ ਠੀਕ ਹੈ, ਠੀਕ ਹੈ ਜੀ। ਸਤਾਰਾਂ ਅਠਾਰਾਂ ਤਾਂ ਆਪਣੇ ਘੱਟ ਹੀ ਹੁੰਦੀ, ਗਿਆਰਾਂ ਇੱਕੀ ਤਾਂ ਆਪਣੇ ਹੁੰਦੀ ਨਹੀਂ ਜੀ।
ਨਹੀਂ ਤੇ ਇੱਕ ਨਾ ਮੈਂ ਦੋ ਤਿੰਨ ਸੀਜ਼ਨ ਹੋ ਗਏ ਵੇਖਦਿਆਂ ਨੂੰ, ਜਦੋਂ ਬੰਦਾ ਮੰਨ ਲਓ ਵੀ ਪੰਦਰਾਂ ਸੌ ਨੌ ਜਾਂ ਸੋਲਾਂ ਬਾਨਵੇਂ ਪੱਕਦੀ ਆ, ਉਹ ਜਿਹੜੀਆਂ ਸਟਾਰਟਿੰਗ ਵਾਲੀਆਂ ਢੇਰੀਆਂ ਹੁੰਦੀਆਂ ਨਾ ਸੈਲਰ ਚਲਾਉਣ ਵਾਸਤੇ, ਉਦੋਂ ਤਾਂ ਵਿਕ ਜਾਂਦੀ ਛੱਤੀ ਸੌ ਸੈਂਤੀ ਸੌ, ਤੇ ਜਦੋਂ ਪ੍ਰੋਪਰ ਮੰਨ ਲਓ ਵੀ ਜਿਨ੍ਹਾਂ ਨੇ ਲਗਭਗ ਸਾਰਿਆਂ ਨੇ ਵੱਢਣੀ ਸ਼ੁਰੂ ਕਰ ਦਿੰਦੇ ਆ ਜਿ- ਜਿ- ਜਿਨ੍ਹਾਂ ਜਿਨ੍ਹਾਂ ਲਾਈ ਹੁੰਦੀ ਆ, ਤੇ ਉਦੋਂ ਆ ਜਾਂਦੀ ਆ ਇਕੱਤੀ ਬੱਤੀ ਸੌ ਤੇ, ਉਹਦਾ ਕੀ ਕਾਰਨ ਆ?
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਇਹ ਵੀਰ ਜੀ ਕਾਰਨ ਆਪਾਂ ਕਹਿ ਸਕਦੇ ਹਾਂ ਵੀ ਚਾਵਲ 'ਤੇ, ਠੀਕ ਹੈ, ਚਾਵਲ 'ਤੇ ਵੀ ਕਹਿ ਸਕਦੇ ਹਾਂ ਜਾਂ ਫਿਰ ਸੈਲਰਾਂ ਦੀ ਮੰਗ 'ਤੇ ਵੀ ਕਹਿ ਸਕਦੇ ਹਾਂ, ਠੀਕ ਹੈ।
ਅੱਛਾ ਜੀ।
ਸ਼ੁਰੂ 'ਚ ਜਿਵੇਂ ਮੰਗ ਜ਼ਿਆਦਾ ਹੁੰਦੀ ਹੈ, ਘੱਟ ਮਾਲ ਹੁੰਦਾ, ਠੀਕ ਹੈ ਜੀ।
ਹੂੰ
ਫਿਰ ਮੰਗ ਜਿਵੇਂ ਮਾਲ ਹੋ ਜਾਂਦਾ ਪੂਰਾ, ਠੀਕ ਹੈ, ਮੰਗ ਹੋ ਜਾਂਦੀ ਘੱਟ, ਫਿਰ ਚਾ ਸੈਲਰ ਹੋ ਜਾਂਦੇ ਮੁੱਛਲ ਵੱਲ, ਠੀਕ ਹੈ ਜੀ।
ਹੂੰ
ਇਹ ਪੰਦਰਾਂ ਜੀਰੋ ਨੌ ਨੂੰ ਕਹਿ ਦਿੰਦੇ ਕੋਈ ਗੱਲ ਨਹੀਂ, ਬਾਅਦ 'ਚ ਕਰ ਲਾਂਗੇ, ਪੰਦਰਾਂ ਜੀਰੋ।
ਨਹੀਂ ਤੇ ਉਹਨੂੰ ਆਪਣੇ ਵਿੱਚੋਂ ਜੇ ਕਹਿਣ ਲੱਗ ਜਾਂਦੇ, ਨਹੀਂ ਜੀ, ਇਹ ਇਹਦੇ ਨਾਲ ਟੋਟਾ ਬਹੁਤ ਹੁੰਦਾ, ਪੰਦਰਾਂ ਸੌ ਨੌ ਦਾ ਟੁਕੜਾ ਬਹੁਤ ਹੁੰਦਾ।
ਹਾਂ, ਟੁਕੜਾ ਆਉਂਦਾ, ਟੁਕੜਾ ਤਾਂ ਆਉਂਦਾ ਹੀ ਹੈ ਜੀ, ਗੱਲ ਹੈ ਪੰਦਰਾਂ ਜ਼ੀਰੋ ਨੌ।
ਤੇ ਜਦੋਂ ਮੰਨ ਲਓ ਵੀ ਟੁਕੜਾ ਆਉਂਦਾ ਹੀ ਆ, ਇਹ ਗੱਲ ਤਾਂ ਸੈਲਰ ਵਾਲਿਆਂ ਨੂੰ ਵੀ ਪਤਾ ਜਾਂ ਤੁਹਾਨੂੰ ਵੀ ਪਤਾ, ਤੇ ਫਿਰ ਜ਼ਿਮੀਂਦਾਰ ਬੰਦਾ ਲਾਉਂਦਾ ਕਿਉਂ ਆ ਵੀ ਪੰਦਰਾਂ ਸੌ ਨੌ ਨੂੰ ਛੱਡ ਯਾਰ, ਟੁਕੜਾ ਆਉਂਦਾ ਵਾ, ਸੋਲਾਂ ਬਾਨਵੇਂ ਲਾ ਲਵੇ ਜਾਂ ਅਠਾਰਾਂ ਸੰਤਾਲੀ ਲਾ ਲਵੇ, ਉਹ ਨਹੀਂ ਚੰਗਾ?
ਨਹੀਂ, ਇਹ ਪੰਦਰਾਂ ਜ਼ੀਰੋ ਨੌ ਵੈਰਾਈਟੀ ਸੋਲਾਂ ਬਾਨਵੇਂ ਦੀ ਹੈ, ਠੀਕ ਹੈ, ਅਠਾਰਾਂ ਸੰਤਾਲੀ ਵੈਰਾਈਟੀ ਇਹ ਪੰਦਰਾਂ ਜ਼ੀਰੋ ਨੌ ਦੀ ਹੈ, ਠੀਕ ਹੈ ਜੀ। ਪਰ ਇਹ ਜਿਹੜਾ ਪੰਦਰਾਂ ਜ਼ੀਰੋ ਨੌ 'ਚ ਟੁਕੜਾ ਆਉਂਦਾ ਨਾ ਜੀ, ਉਹਨਾਂ 'ਚ ਘੱਟ ਆਉਂਦਾ, ਠੀਕ ਹੈ ਜੀ।
ਹੂੰ ਠੀਕ
ਅਤੇ ਦੂਜੀ ਗੱਲ ਵੀ ਆਪਾਂ ਕਹਿੰਦੇ ਹਾਂ ਵੀ ਸੋਲਾਂ ਬਾਨਵੇਂ ਲਾ ਲਏ ਜਾਂ ਅਠਾਰਾਂ ਸੰਤਾਲੀ ਲਾ ਲਏ, ਇਹ ਜ਼ਿਮੀਂਦਾਰ 'ਤੇ ਡਿਪੈਂਡ ਕਰਦਾ, ਜ਼ਿਮੀਂਦਾਰ ਦੇ ਮਾਇੰਡ 'ਤੇ ਕੀ ਚੱਲਦਾ ਜੀ, ਠੀਕ ਹੈ ਜੀ। ਅਗਲੇ ਨੂੰ ਕਿਹਦੇ 'ਚ ਬੈਨੀਫਿਟ ਹੈਗਾ, ਠੀਕ ਹੈ ਜੀ।
ਸਹੀ ਹੈ।
ਆਪਾਂ ਹਰ ਜ਼ਿਮੀਂਦਾਰ ਨੂੰ ਨਹੀਂ ਕਹਿ ਸਕਦੇ, ਠੀਕ ਹੈ। ਅਗਲਾ ਕਹਿੰਦਾ ਮੈਨੂੰ ਇਹ ਵਧੀਆ ਲੱਗਦੀ ਹੈ ਅਤੇ ਇਹ ਮੇਰੇ ਝਾੜ ਸਹੀ ਨਿਕਲ ਸਕਦਾ, ਠੀਕ ਹੈ ਜੀ, ਤਾਂ ਕਰਕੇ।
ਹੂੰ ਠੀਕ। ਲੋ ਜੀ, ਇਹ ਸੀਗੇ ਸੇਠ ਜੀ ਨਾਲ ਗੱਲਬਾਤ ਆਪਾਂ ਕੀਤੀ। ਤੇ ਹੁਣ ਆਪਣੇ ਇੱਕ ਲਾਸਟ ਦੀ ਮੁੱਛਲ ਦੀ ਹੁਣ ਐਸ ਤੋਂ ਇਸ ਤੋਂ ਬਾਅਦ ਮੰਨ ਲਓ ਮਾਰਚ ਅਪ੍ਰੈਲ ਦੇ ਵਿੱਚ ਵਧਣ ਦੀ ਕੋਈ ਸੰਭਾਵਨਾ ਕਿ ਕੋਈ ਆਸ ਹੀ ਨਹੀਂ?
ਹਾਂਜੀ। ਨਹੀਂ ਨਹੀਂ, ਕੋਈ ਸੰਭਾਵਨਾ ਨਹੀਂ ਜੀ, ਗੱਲ ਕੋਈ ਸੰਭਾਵਨਾ ਨਹੀਂ ਜੀ। ਮੁੱਛਲ ਐਂਡ 'ਤੇ ਉਹ ਹੈਗੀ ਹੈ, ਇਸ ਸੀਜ਼ਨ ਦੀ ਗੱਲ ਕਰੀਏ ਤਾਂ ਇੱਕ ਪਰਸੈਂਟ ਮੁੱਛਲ ਰਹਿ ਗਈ ਹੈ ਜੀ, ਠੀਕ ਹੈ ਜੀ। ਐਤਕੀ ਰੇਟ
ਹਾਂਜੀ, ਇੱਕ ਮੈਨੂੰ ਐ ਦੱਸੋ ਵੀ ਬਾਕੀ ਪਿੰਡਾਂ ਦੇ ਵਿੱਚ ਕਿੰਨਾ ਕੁ ਮਾਲ ਜਾਂ ਨਿਬੜ ਹੀ ਗਿਆ ਕੰਮ ਕਿ ਜਾਂ ਕੋਈ ਰਹਿ ਗਿਆ?
ਨਿਬੜੀ ਗਿਆ, ਨਿਬੜੀ ਗਿਆ ਗੱਲ ਜੀ। ਇੱਕ ਪਰਸੈਂਟ ਮੇਰੇ ਹਿਸਾਬ ਨਾਲ ਇੱਕ ਪਰਸੈਂਟ ਹੀ ਮਾਲ ਰਹਿ ਗਿਆ, ਠੀਕ ਹੈ ਜੀ।
ਠੀਕ ਹੈ ਜੀ। ਵੀ
ਉਹ ਵੀ ਗੱਲ ਹੈ ਜਿਹੜਾ ਬਹੁਤ ਜ਼ਿਆਦਾ ਅਗਲਾ ਕਹਿੰਦਾ ਵੀ ਆਪਣੇ ਕੋਲ ਹਜੇ ਬਹੁਤ ਕੁਛ ਹੈ, ਠੀਕ ਹੈ ਜੀ, ਫੇਰ ਹੀ ਵੇਚਾਂਗੇ।
ਇੱਕ ਗੱਲ ਹੋਰ ਵੀ ਹੈ ਜੀ, ਸਾਡੀ ਮੰਡੀ ਰਾਣੀਆਂ ਦੀ ਦੇ ਵਿੱਚ ਮੰਨ ਲਓ ਵੀ ਨਾ ਇਹ ਚੌਥੇ ਪੰਜਵੇਂ ਮਹੀਨੇ ਤੱਕ ਚੱਲਦਾ ਹੁੰਦਾ ਸੀ ਮੁੱਛਲ ਦਾ ਸੀਜ਼ਨ, ਕਾਫੀ ਲੰਮਾ ਚੱਲਦਾ ਹੁੰਦਾ ਸੀਗਾ। ਹਾਲਾਂਕਿ ਕਣਕ ਵੀ ਆਉਂਦੀ ਰਹਿੰਦੀ ਸੀ ਉਦੋਂ ਤੱਕ ਵੀ ਮੁੱਛਲ ਆਉਂਦੀ ਰਹਿੰਦੀ ਸੀ।
ਸਾਰਾ ਸਾਲ ਹੀ ਚੱਲਦਾ ਆਪਾਂ ਅੱਗੇ, ਹਾਂ, ਸਾਰਾ ਸਾਲ ਹੀ ਚੱਲਦਾ, ਪਰ ਇਸ ਸਾਲ ਹਾਂ।
ਤੇ ਆਹ ਸਾਲ ਹੋਣਾ ਵਾ ਵੀ ਟਾਈਮ ਨਾਲ ਹੀ ਫਰਵਰੀ ਦੇ ਐਂਡ ਤੱਕ ਮੇਰੇ ਹਿਸਾਬ ਨਾਲ ਵੀ ਨਿਬੜ ਹੀ ਜਾਣਾ ਕੰਮ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਤੇ ਆਪਣੇ ਆੜ੍ਹਤੀ ਵੀ ਰਾਰੇ ਲੱਗੇ ਰਹਿੰਦੇ ਸੀ, ਢੇਰੀ ਇੱਕ ਅੱਧੀ ਲਈ ਰੱਖਦੇ ਹੁੰਦੇ ਸੀਗੇ। ਤੇ ਹੁਣ ਸਾਡੀ ਵੀਡੀਓ ਵੇਖਣ ਲਈ ਧੰਨਵਾਦ ਤੁਹਾਡੇ ਸਾਰਿਆਂ ਦਾ। ਤੇ ਅਗਰ ਵੀਡੀਓ ਵਧੀਆ ਲੱਗੇ ਇਹਨੂੰ ਸ਼ੇਅਰ ਵੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਜਲਦੀ ਨਾਲ ਵਧੀਆ ਵੀਡੀਓ ਤੁਹਾਡੇ ਅੱਗੇ ਲੈ ਕੇ ਆਵਾਂਗੇ। ਸੋ ਸਾਰਿਆਂ ਦਾ ਧੰਨਵਾਦ ਜੀ।